ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਇਸ ਵਕਤ ਸਾਡੇ ਨਾਲ ਬਣੇ ਹੋਏ ਨੇ। ਖਹਿਰਾ ਸਾਹਿਬ, ਤੁਹਾਡੀ ਪੁਰਾਣੀ ਪਾਰਟੀ ਨੇ ਵੱਡੀ ਰੈਲੀ ਕੀਤੀ ਹੈ, ਉਹਨਾਂ ਦਾ ਦਾਅਵਾ ਵੱਡੀ ਰੈਲੀ ਹੈ। ਪਹਿਲਾਂ ਤੁਸੀਂ ਰੈਲੀ ਨੂੰ ਸਫਲ ਮੰਨਦੇ ਹੋ?
<laughs> ਬਿਲਕੁਲ ਜੋਕਰ ਰੈਲੀ ਸੀਗੀ। ਉਸ ਰੈਲੀ ਦਾ ਜੇ ਕੁੱਲ ਟੋਟਲ ਨਿਚੋੜ ਕੱਢਣਾ ਹੋਵੇ, ਬੱਸਾਂ ਭੇਜੀਆਂ, ਪੈਸੇ ਖਰਚੇ, ਕਈ ਤਰ੍ਹਾਂ ਦੇ ਹੋਰ ਵਿੱਚ ਤਮਾਕੂ ਵੀ ਫੜਿਆ ਗਿਆ ਇਹਨਾਂ ਦੇ ਬੰਦਿਆਂ ਕੋਲੋਂ, ਤੇ ਇਕੱਠ ਵਿੱਚ ਸਭ ਤੋਂ ਵੱਡਾ ਐਲਾਨ ਕੀ ਹੋ ਰਿਹਾ? ਅਖੇ ਜੀ ਭਗਵੰਤ ਮਾਨ ਸ਼ਰਾਬ ਨਹੀਂ ਪੀਣੀ ਹੁਣ ਤੋਂ। ਮਤਲਬ ਇਸ ਰੈਲੀ ਦਾ ਅਸਲ ਨਾਂ ਜਿਹੜਾ ਹੋਣਾ ਚਾਹੀਦਾ ਸੀ ਭਗਵੰਤ ਮਾਨ ਸ਼ਰਾਬ ਛੁਡਾਊ rally, that's all. It was a totally non productive rally. ਔਰ ਉੱਥੇ ਨਾ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਦੀ ਕੰਡੈਮਨੇਸ਼ਨ ਕੀਤੀ ਗਈ, ਨਾ ਬਹਿਬਲ ਕਲਾਂ ਵਿੱਚ ਗੋਲੀ ਮਾਰੀ ਜਿਹੜੇ ਪੁਲਿਸ ਵਾਲਿਆਂ ਨੇ, ਨਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ, ਨਾ ਕਿਸਾਨ ਤੇ ਖੇਤ ਮਜ਼ਦੂਰ ਮਰ ਰਹੇ ਆਤਮ ਹੱਤਿਆ ਦੀ ਗੱਲ ਹੋਈ, ਨਾ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਪਾਣੀ ਸਾਡੇ ਲੁੱਟ ਕੇ ਲੈ ਗਿਆ ਰਾਜਸਥਾਨ ਤੇ ਹਰਿਆਣਾ ਤੇ ਦਿੱਲੀ, ਨਾ ਉਹਦੀ ਕੋਈ ਗੱਲ ਹੋਈ। ਬਸ ਸ਼ਰਾਬ ਛਡਾਉਣ ਦੀ। ਔਰ ਕੇਜਰੀਵਾਲ ਸਾਹਿਬ ਇੱਕ ਐਡਾ ਸੁਲਝਿਆ ਹੋਇਆ ਲੀਡਰ ਮੈਂ ਸਮਝਦਾ ਸੀ, ਉਹ ਕਹਿ ਰਿਹਾ ਭਗਵੰਤ ਮਾਨ ਨੇ ਬਹੁਤ ਬੜਾ ਕੰਮ ਕਰ ਦਿਆ ਹੈ। ਆਹ ਵੱਡਾ ਕੰਮ ਹੈ ਜੀ? ਆਪਣੀ ਮਾਤਾ ਨੂੰ ਵਿਚਾਰੀ ਨੂੰ, ਇੱਕ ਬਜ਼ੁਰਗ ਔਰਤ ਨੂੰ ਤੁਸੀਂ ਖੜਾ ਕਰ ਰਹੇ ਹੋ। ਜੇ ਤੁਸੀਂ ਇਦਾਂ ਦਾ ਕੋਈ ਫੈਸਲਾ ਲੈਣਾ ਵਾ, ਘਰ ਬੈਠੇ ਹੀ ਅਰਦਾਸ ਕਰਕੇ ਕਹਿ ਦਿਓ ਕਿ ਛੱਡ ਦਿੱਤੀ, ਗੱਲ ਮੁੱਕ ਗਈ ਹੈ। ਔਰ ਅੱਜ ਤੋਂ ਪਹਿਲਾਂ ਜੋ ਇਹਨੇ ਗਲਤੀਆਂ ਕੀਤੀਆਂ ਸ਼ਰਾਬ ਪੀ ਕੇ, ਇਹਦਾ ਮਤਲਬ ਇਹਨੇ ਸਵੀਕਾਰ ਕਰ ਲਈਆਂ ਸਾਰੀਆਂ। ਜਿੱਦਣ ਇਹ ਬਰਗਾੜੀ ਵਿੱਚ ਗਏ ਸੀ, ਇਹ ਦਾਰੂ ਪੀਤੀ ਹੋਈ ਸੀ ਇਸ ਦੀ, ਇਹ ਗੱਲ ਇਹਨੇ ਸਵੀਕਾਰ ਕਰ ਲਈ ਕਿ ਇਹ ਕਹਿ ਕੇ ਕਿ ਮੈਂ ਪਹਿਲਾਂ ਸ਼ਰਾਬੀ ਸੀਗਾ। ਔਰ ਜਿਹੜੀ ਪਾਰਲੀਮੈਂਟ ਵਿੱਚ ਜਾ ਕੇ ਪੀ ਕੇ ਸ਼ਰਾਬ ਜਾਂਦੇ ਸੀ, ਉਹ ਵੀ ਇਹਨਾਂ ਨੇ ਸਵੀਕਾਰ ਕਰ ਲਈ ਹੈ। ਔਰ ਜੋ ਡਿੱਗਦੇ ਸੀ, ਕਦੀ ਪੌੜੀ ਤੋਂ ਡਿੱਗ ਪਿਆ, ਕਦੀ ਰੋਟੀ ਦੇ ਵਿੱਚ ਮੂੰਹ ਡਿੱਗ ਪਿਆ, it means ਸਾਰੀਆਂ ਵੀਡੀਓਜ਼ ਕਰੈਕਟ ਸੀਗੀਆਂ। ਇਹ ਗੱਲ ਆਪ ਭਗਵੰਤ ਮਾਨ ਨੇ ਕੱਲ ਦੇ ਉੱਥੇ ਜਨਤਕ ਐਲਾਨ ਤੋਂ ਮੰਨ ਲਈਆਂ ਨੇ ਸਾਰੀਆਂ।
ਸੁੱਚਾ ਸਿੰਘ ਛੋਟੇਪੁਰ ਨੇ 80 ਲੱਖ ਨਕਦੀ ਜਿਹੜੀ ਹੈਗੀ ਆ ਫੜਾਈ ਗਈ ਹੋਣ ਦਾ ਦਾਅਵਾ ਕੀਤਾ ਕੇਜਰੀਵਾਲ ਨੂੰ, ਪਰ ਤੁਸੀਂ ਉਸ ਗੱਲ ਨੂੰ ਬਹੁਤ ਵੱਡਾ ਕਰ ਦਿੱਤਾ ਕਿ 3000 ਕਰੋੜ ਦਾ। ਇਹ ਮੇਰੇ ਖਿਆਲ 'ਚ ਹੁਣ ਤੱਕ ਦਾ ਆਪਾਂ ਦੇਖੀਏ ਜਿਹੜਾ ਤਾਜ਼ਾ ਘਟਨਾਕ੍ਰਮ ਚੱਲਦੀਆਂ ਪਿਛਲੀਆਂ ਤਿੰਨ ਚਾਰ ਇਲੈਕਸ਼ਨਾਂ ਦਾ, ਇਹ ਸਭ ਤੋਂ ਵੱਡਾ ਇਲੈਕਸ਼ਨ ਫੰਡ ਸਕੈਂਡਲ ਹੈ। ਇਹ ਕੀ ਹੈ ਜੀ?
ਨਹੀਂ, ਉਹ ਛੋਟੇਪੁਰ ਸਾਹਿਬ ਨੇ ਦੋ ਤਰੀਕਿਆਂ ਨਾਲ ਕਿਹਾ ਵਾ। ਪਹਿਲਾਂ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਪੰਜਾਬੀਆਂ ਦਾ ਸਮੁੱਚਿਆਂ ਦਾ ਜਿਹੜਾ ਯੋਗਦਾਨ ਸੀਗਾ NRIs ਦਾ, ਵਿਦੇਸ਼ਾਂ ਚੋਂ ਕੇਜਰੀਵਾਲ ਨੂੰ ਇਹਨਾਂ ਦੀ ਗੱਲਾਂ ਵਿੱਚ ਆਣ ਕੇ ਪੰਜਾਬੀਆਂ ਨੇ 3000 ਕਰੋੜ ਦੀ ਫੰਡਿੰਗ ਕੀਤੀ ਇਹਨੂੰ ਕੁਝ ਸਾਲਾਂ 'ਚ। ਪਰ ਜਿਹੜਾ ਖੁਲਾਸਾ ਉਹਨਾਂ ਨੇ ਕਿਹਾ 80 ਲੱਖ ਰੁਪਏ ਦਾ, ਇਹ ਤਾਂ ਉਹਨਾਂ ਨੇ ਡੇਲੀ ਪੋਸਟ ਦੀ ਇੱਕ ਇੰਟਰਵਿਊ ਨੂੰ ਕਿਹਾ ਕਿ ਮੈਂ 2014 ਵਿੱਚ ਜਦੋਂ ਲੋਕ ਸਭਾ ਇਲੈਕਸ਼ਨ ਆਈਆਂ ਸੀ, 80 ਲੱਖ ਰੁਪਇਆ ਮੈਂ ਉਹਨੂੰ ਕੈਸ਼ ਦੇ ਕੇ ਆਇਆ ਵਾਂ। ਔਰ ਜਿਹੜਾ ਆਗੂ ਕਹਿੰਦਾ ਸੀ ਜੀ ਅਸੀਂ ਟਰਾਂਸਪੇਰੈਂਟ ਆ, ਅਸੀਂ ਅਕਾਊਂਟੇਬਲ ਆ, ਅਸੀਂ ਤਾਂ ਚੈੱਕ ਨਾਲ ਪੈਸੇ ਲਵਾਂਗੇ, ਅਸੀਂ ਤਾਂ ਡਰਾਫਟ ਨਾਲ ਲਵਾਂਗੇ, 80 ਲੱਖ ਦੀ ਕੋਈ ਰਸੀਦ ਨਹੀਂ ਦਿੱਤੀ ਉਹਨੇ।
ਖਹਿਰਾ ਸਾਹਿਬ, ਬਰਗਾੜੀ ਮੁੱਦੇ ਦੇ ਉੱਤੇ ਮੈਂ ਸਮੇਟ ਲਾਂ, ਹੋਰ ਦੋਸਤ ਵੀ ਖੜੇ ਨੇ, ਸਾਰਿਆਂ ਨੇ ਕਰਨਾ ਹੈ। ਇੱਕ ਬਹੁਤ ਵੱਡਾ ਪਹਿਲੂ ਜਿਹੜਾ ਰਹਿ ਗਿਆ ਸੀਗਾ ਕਿ ਜਿਹੜੇ ਬੰਦੇ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਪੁਲਿਸ ਟੌਰਚਰ ਕੀਤਾ ਗਿਆ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ, ਭਾਵੇਂ ਜਸਟਿਸ ਜੋਰਾ ਸਿੰਘ ਕਮਿਸ਼ਨ ਸੀਗਾ, ਭਾਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਸੀਗਾ, ਪਰ ਤੁਹਾਡੀ ਜ਼ਿਆਦਾ ਸੂਈ ਜਿਹੜੀ ਜ਼ੋਰਾ ਸਿੰਘ ਕਮਿਸ਼ਨ ਤੇ। ਮੈਂ ਸਿਰਫ ਖੁਲਾਸੇ ਵੱਲ ਜਾਣਾ ਚਾਹੁੰਦਾ ਕਿ ਇਹ ਆਪਾਂ ਦੋ ਚਾਰ ਲਾਈਨਾਂ ਦੱਸ ਦਈਏ ਵੀ ਕੌਣ ਕੌਣ ਬੰਦੇ ਕਿਵੇਂ ਹੋਏ ਨੇ।
ਅਸਲ 'ਚ ਇਦਾਂ ਸੀਗਾ ਕਿ ਮੈਨੂੰ ਜਦੋਂ ਬੁਰਜ ਜਵਾਹਰ ਸਿੰਘ ਤੋਂ ਕੰਪਲੇਂਟ ਆਈ ਸੀ, ਮੈਂ 12 ਜਨਵਰੀ ਨੂੰ ਬੁਰਜ ਜਵਾਹਰ ਸਿੰਘ ਵਾਲੇ ਗੁਰਦੁਆਰਾ ਸਾਹਿਬ 'ਚ ਬੈਠਿਆ, ਉਹ ਸਾਰੇ ਪਿੰਡ ਦੇ ਲੋਕ ਉੱਥੇ ਆਏ ਔਰ ਮੈਨੂੰ ਲੋਕਾਂ ਨੇ ਆਪ ਆਪਣੇ ਹੱਥਾਂ ਨਾਲ ਮੈਨੂੰ ਸਟੇਟਮੈਂਟਸ ਰਿਕਾਰਡ ਕਰਾਈਆਂ ਕਿ ਸਾਡੇ ਨਾਲ ਪੁਲਿਸ ਨੇ ਚੱਡੇ ਪਾੜ ਤੇ, ਇਲੈਕਟ੍ਰਿਕ ਸ਼ੌਕਸ ਲਾਏ ਸਾਡੇ ਪ੍ਰਾਈਵੇਟ ਪਾਰਟਸ ਤੇ, ਅਸੀਂ ਨਪੁੰਸਕ ਹੋ ਗਏ ਹਾਂ, ਸਾਡੀਆਂ ਔਰਤਾਂ ਨੂੰ ਬੰਦਿਆਂ ਨੇ ਇੰਟਰੋਗੇਟ ਕੀਤਾ, ਮੈਨੂੰ ਬਹੁਤ ਦੁੱਖ ਹੋਇਆ। ਉਹ ਮੈਂ ਸਾਰੀ ਕੰਪਲੇਂਟ ਨੂੰ ਲੈ ਕੇ ਕਲਮਬੰਦ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਐਸਆਈਟੀ ਨੂੰ ਭੇਜ ਦਿੱਤੀ। ਤੁਸੀਂ ਪੁੱਛ ਰਹੇ ਹੋ ਕਿ ਕਮਿਸ਼ਨ ਨੇ ਪਹਿਲਾਂ ਕਿਉਂ ਨਹੀਂ ਕੀਤਾ? ਮੇਰਾ ਖਿਆਲ ਹੈ ਕਿ ਭੈ ਦਾ ਮਾਹੌਲ ਇੰਨਾ ਸੀ ਪਿੰਡ ਵਿੱਚ ਕਿ ਉਹ ਤਾਂ ਕਿਸੇ ਨੂੰ ਆਪਣੀ ਗੱਲ ਕਹਿਣ ਨੂੰ ਤਿਆਰ ਹੀ ਨਹੀਂ ਸੀਗੇ। ਅੱਜ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਆਓ, ਮੈਂ ਤੁਹਾਨੂੰ ਐਸਆਈਟੀ ਦੇ ਚੇਅਰਮੈਨ ਨੂੰ ਮਿਲਾਉਣਾ ਵਾਂ, ਡਰਦੇ ਸੀਗੇ। ਇਸ ਲਈ ਮੈਂ ਉਹਨਾਂ ਦਾ ਸ਼ਿਕਾਇਤਕਰਤਾ ਬਣ ਕੇ ਅੱਜ ਇਹ ਕੰਪਲੇਂਟ ਕੀਤੀ।
ਜਿਹੜਾ ਇੱਕ ਤੁਸੀਂ ਮੌੜ ਮੰਡੀ ਦਾ ਜਸਕਰਨ ਸਿੰਘ ਦਾ ਕੇਸ ਦੱਸ ਰਹੇ ਹੋ, ਉਹ ਕੇਸ ਕੀ ਹੈ ਜੀ?
ਬਹੁਤ ਮਾੜੀ ਗੱਲ ਹੈ ਜੀ, ਜਦੋਂ 8 ਬੰਦੇ ਮਾਰੇ ਗਏ, 7 ਬੱਚੇ, ਉਹਨਾਂ ਚੋਂ ਇੱਕ ਬੰਦਾ ਬਚ ਗਿਆ ਸੀਗਾ, but his body has been burnt beyond repair. ਉਹ ਪਿਛਲੇ 2 ਸਾਲਾਂ ਦਾ ਉਦਾਂ ਹੀ ਮੰਜੇ ਤੇ ਉਸੇ ਹਾਲਤ ਵਿੱਚ ਪੱਟੀਆਂ ਦੇ ਵਿੱਚ ਪਿਆ ਵਾ। ਉਹਨੂੰ ਏਅਰ ਕੰਡੀਸ਼ਨ ਕਮਰਾ ਚਾਹੀਦਾ, ਬਹੁਤ ਗਰੀਬ ਆਦਮੀ। ਉਹਦਾ ਇਲਾਜ ਸਰਕਾਰ ਨੇ ਕਿਹਾ ਸੀ ਅਸੀਂ ਫ੍ਰੀ ਕਰਾਵਾਂਗੇ, ਪਰ ਕਿਸੇ ਨੇ ਮੇਰੇ ਖਿਆਲ ਇਲਾਜ ਦੇ ਫ੍ਰੀ ਦੇ ਪੈਸੇ ਨਹੀਂ ਦਿੱਤੇ। ਅਸੀਂ ਉਹਨਾਂ ਨੂੰ ਇੱਕ ਦਿਨ ਜਿੰਨੇ ਜੋਗੇ ਅਸੀਂ ਸੀਗੇ, ਕਿਸੇ NRIs ਨੇ ਪੈਸੇ ਦਿੱਤੇ, ਅਸੀਂ 50,000 ਰੁਪਇਆ ਦੇ ਕੇ ਆਏ। ਔਰ ਵੈਸੇ ਵੀ ਮੌੜ ਬੰਬ ਬਲਾਸਟ ਦੀ ਤਹਿਕੀਕਾਤ ਸਿਰੇ ਕਿਉਂ ਨਹੀਂ ਲਾਉਂਦੀ ਸਰਕਾਰ? ਉਦੋਂ ਇੰਨਾ ਸ਼ੋਰ ਮਚਾਇਆ, ਰੌਲਾ ਪਾਇਆ, ਦੂਜਿਆਂ ਤੇ ਇਲਜ਼ਾਮ ਲਾਏ ਤੇ ਹੁਣ ਸਾਰੀ ਦੇ ਉੱਤੇ ਪਰਦਾ ਪਾਤਾ। ਅਸਲ 'ਚ ਕੀ ਆ ਕਿ ਜਿੱਦਾਂ ਬਾਦਲਾਂ ਨੇ ਡੇਰੇ ਦੇ ਨਾਲ ਸਮਝੌਤਾ ਕਰਕੇ ਰਾਜਨੀਤੀ ਕੀਤੀ ਵੋਟਾਂ ਦੀ ਖਾਤਰ, ਉਹੀ ਕੰਮ ਕੈਪਟਨ ਅਮਰਿੰਦਰ ਸਿੰਘ ਕਰ।
ਤੁਸੀਂ ਆਮ ਆਦਮੀ ਪਾਰਟੀ ਉੱਤੇ ਬਹੁਤ ਵੱਡਾ ਦੋਸ਼ ਲਾਇਆ ਹੈ ਕਿ ਚੋਣ ਫੰਡ ਦੀ ਜਿਹੜੀ ਹੈਗੀ ਦੁਰਵਰਤੋਂ ਹੋਈ ਆ, ਵੱਡਾ ਘਪਲਾ ਹੋਇਆ। ਪੰਜਾਬੀ ਏਕਤਾ ਪਾਰਟੀ ਦਾ ਪੈਟਰਨ ਕੀ ਹੈ ਚੋਣ ਫੰਡ ਲੈਣ ਦਾ?
ਸਾਡਾ ਤਾਂ ਕੋਈ ਵੀ ਨਹੀਂ ਹੋਊਗਾ ਜੇ ਅਸੀਂ ਪਾਰਦਰਸ਼ੀ ਰੱਖਾਂਗੇ। ਪਹਿਲੀ ਗੱਲ ਤਾਂ ਅਸੀਂ ਗਰੀਬ ਪਾਰਟੀ ਹਾਂ, ਸਾਡੇ ਕੋਲ ਇਦਾਂ ਦੇ ਕੋਈ ਸਾਧਨ ਨਹੀਂ ਜਿੱਦਾਂ ਦੇ ਝੂਠ ਸੱਚ ਬੋਲ ਕੇ ਕੇਜਰੀਵਾਲ ਨੇ ਪੈਸੇ ਇਕੱਠੇ ਕੀਤੇ, ਸਾਨੂੰ ਇਦਾਂ ਦੀ ਲੋੜ ਵੀ ਨਹੀਂ ਗੀ। ਸਾਨੂੰ ਤਾਂ ਜਿੰਨਾ ਬੇਸਿਕ ਚਾਹੀਦਾ ਵਾ ਓਨਾ ਕੁ ਅਸੀਂ ਜਿਹੜਾ ਹੈਗਾ ਆਪਣੇ ਰੈਂਕ ਐਂਡ ਫਾਈਲ ਤੋਂ ਆਪਣੇ ਸਾਥੀ ਨੇ ਜਿਹੜੇ ਸਾਡੇ ਨੂੰ ਉਹ ਸਾਰੇ ਪੂਲਿੰਗ ਕਰਦੇ ਨੇ। ਜਦੋਂ ਕੋਈ ਵੱਡੀ ਗੱਲ ਆਊਗੀ, ਜਦੋਂ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਤੋਂ ਬਾਅਦ ਫਾਰਮਲ ਅਕਾਊਂਟ ਖੋਲਾਂਗੇ ਤੇ ਯਤਨ ਕਰਾਂਗੇ ਕਿ ਟਰਾਂਸਪੇਰੈਂਟ ਰੱਖਿਆ ਜਾਵੇ ਸਾਰਾ।